ਅੱਜ ਗੱਲ ਕਰੂੰਗਾ ਮੈਂ ਨਛੱਤਰ ਸੱਤੇ ਦੀ, ਕਿਵੇਂ ਨਛੱਤਰ ਛੱਤਾ ਬੁਲੰਦ ਆਵਾਜ਼ ਦੇ ਮਾਲਕ, ਇੰਨੀ ਦਮਦਾਰ ਆਵਾਜ਼ ਦੇ ਹੋਣ ਦੇ ਬਾਵਜੂਦ ਵੀ ਫੇਲ ਹੋਇਆ, ਮਾਰਕੀਟ ਦੇ ਵਿੱਚੋਂ ਆਊਟ ਹੋਇਆ। ਇਹਦੇ ਤੇ ਜੋ ਬਾਰੀਕੀ ਪੱਖ ਉਹ ਮੈਂ ਤੁਹਾਡੇ ਸਾਹਮਣੇ ਰੱਖਿਆ, ਗੌਰ ਨਾਲ ਸੁਣਿਓ। ਨਛੱਤਰ ਸੱਤੇ ਨੇ ਰੁੱਤ ਪਿਆਰ ਦੀ ਕੈਸਟ ਕੀਤੀ, ਉਹ ਗਾਣੇ ਕਿਵੇਂ ਚੱਲੇ। ਸਮਾਂ ਸੀਗਾ ਨਛੱਤਰ ਸੱਤੇ ਨੂੰ ਅਖਾੜਿਆਂ 'ਚ ਬੁਲਾਇਆ ਜਾਂਦਾ ਸੀ ਹਮੇਸ਼ਾ ਹੀ ਵਧੀਆ ਤੇ ਪੂਰਾ ਗੜਕ ਕੇ ਹਿੱਕ ਦੇ ਜ਼ੋਰ ਤੇ ਗਾਣ ਵਾਲਾ। ਮੇਰੀ ਨਜ਼ਰ ਦੇ ਵਿੱਚ ਨਛੱਤਰ ਸੱਤੇ ਤੋਂ ਵੱਧ ਕੇ ਜ਼ੋਰ ਨਾਲ ਗਾਣ ਵਾਲਾ, ਹਿੱਕ ਦੇ ਜ਼ੋਰ ਤੇ ਗਾਣ ਵਾਲਾ ਕੋਈ ਬੰਦਾ ਨਹੀਂ। ਪ੍ਰਮਾਤਮਾ ਐਦਾਂ ਦੀ ਆਵਾਜ਼ ਸੌ ਦੇ ਵਿੱਚੋਂ ਇੱਕ ਅੱਧੇ ਬੰਦੇ ਨੂੰ ਹੀ ਦਿੰਦਾ, ਜਿੱਦਾਂ ਦੀ ਨਛੱਤਰ ਸੱਤੇ ਨੂੰ ਦਿੱਤੀ ਸੀ। ਰੁੱਤ ਪਿਆਰ ਦੀ ਸੁਣ ਲਿਆ ਹੋਣਾ ਤੁਸੀਂ, ਸਿੱਧੂ ਨੇ ਸਿੱਧੂ ਮੂਸੇ ਵਾਲੇ ਨੇ ਜਦੋਂ ਸਟੇਜ ਤੇ ਗਾਣਾ ਗਾਇਆ ਸੀ ਨਾ ਰੁੱਤ ਪਿਆਰ ਦੀ, ਤਾਂ ਉਹਦੀ ਫਿਰ ਸਰਚ ਹੋਣ ਲੱਗਾ ਸੀਗਾ ਤੇ Chamkile ਦੇ ਬਰੋਬਰ ਤੱਕ ਜਾਣ ਵਾਲਾ ਕਲਾਕਾਰ ਸੀਗਾ ਨਛੱਤਰ ਛੱਤਾ। ਹੋਇਆ ਕਿ ਦੋਸਤੋ, ਉਹਦੀ ਜਿਹੜੀ ਕਿਸਮਤ ਬੈਡ ਲੱਕ ਇਹ ਸੀਗਾ ਵੀ ਉਹ ਕੋਈ ਉਹਨੂੰ ਕੰਪਨੀ ਓਨੀ ਖਰੀ ਨਹੀਂ ਮਿਲੀ। ਜੇ ਉਹਨੂੰ ਕੋਈ ਨੈਸ਼ਨਲ ਲੈਵਲ ਦੀ ਕੰਪਨੀ ਮਿਲ ਜਾਂਦੀ, ਉਹਦੀ ਆਵਾਜ਼ ਨੂੰ ਉੱਥੇ ਤੱਕ ਪਹੁੰਚਾ ਜਾਂਦੀ, ਤੇ ਨਛੱਤਰ ਸੱਤੇ ਨੇ ਮਾਰਕੀਟ ਚੋਂ ਆਊਟ ਨਹੀਂ ਸੀ ਹੋਣਾ। ਇੱਕ ਉਹਦਾ ਥੋੜਾ ਜਿਹਾ ਜਿਹੜੇ ਉਹ ਕੰਮ ਦੇ ਵਿੱਚ ਪਿਆ ਸੀ, ਤੁਹਾਨੂੰ ਪਤਾ ਉਹ ਕੀ ਕਰਦਾ ਸੀ, ਛੋਟੀ ਮਹਿਫਲ ਕਮਰਿਆਂ ਦੇ ਵਿੱਚ ਵੀ ਜਿਹੜੀਆਂ ਲੱਗਦੀਆਂ ਸੀ ਉਹ ਵੀ ਲਾਣ ਚਲਾ ਜਾਂਦਾ ਸੀਗਾ ਤੇ ਉੱਤੇ ਪੈਗ ਚੈਗ ਲਾ ਕੇ, ਜਾਣੀ ਕਿ ਜਿੱਥੇ ਮਿਲ ਗਏ ਹਨਾ, ਹਾੜਾ ਤਾਂ ਹਾੜੇ ਲਾਉਣ ਦਾ ਇੰਨਾ ਸ਼ੌਕੀਨ ਸੀਗਾ, ਜਿੱਥੇ ਮਿਲ ਗਏ। ਅੰਤ ਦੇ ਵਿੱਚ ਵੀ ਉਹ ਹਾੜਿਆਂ ਨੇ ਉਹਦੀ ਜਿਹੜਾ ਸਾਰਾ ਕੈਰੀਅਰ ਬਰਬਾਦ ਕੀਤਾ ਨਛੱਤਰ ਸੱਤੇ ਦਾ। ਇੱਕ ਉਹਦੇ ਮਿਊਜ਼ਿਕ ਵਾਲਾ ਵੀ, ਜੇ ਕਿਤੇ ਚਰਨਜੀਤ ਅਹੂਜਾ ਹੁੰਦਾ, ਉਹਦੇ ਮਿਊਜ਼ਿਕ ਦੇ ਵਿੱਚ ਨਛੱਤਰ ਛੱਤਾ ਹੁੰਦਾ ਗਾਉਂਦਾ, ਤੇ ਚਰਨਜੀਤ ਅਹੂਜਾ ਨੇ ਉਹਨੂੰ ਬਹੁਤ ਅੱਗੇ ਲੈ ਕੇ ਜਾਣਾ ਸੀ। ਇੱਕ ਕਮਜ਼ੋਰ ਪੱਖ ਇਹ ਰਹਿ ਗਿਆ ਕਿ ਉਹਨੂੰ ਉਦਾਂ ਦਾ ਸੰਗੀਤਕਾਰ ਨਹੀਂ ਮਿਲਿਆ, ਜਿਹੜਾ ਮਿਲਿਆ ਉਹ ਉਹਨੂੰ ਉੱਥੇ ਤੱਕ ਸਮਝ ਨਹੀਂ ਸਕਿਆ, ਉਹਦੇ ਨਾਲ ਉਹਦਾ ਰਲੀ ਨਹੀਂ ਗੱਲਬਾਤ ਹੈ, ਤਾਂ ਵੀ ਫੇਲ ਹੋਣ ਦਾ ਕਾਰਨ ਰਿਹਾ। ਇੱਕ ਉਹਨੂੰ ਕੰਪਨੀ ਮਿਲੀ ਪੰਜਾਬ ਦੀ, ਜਿਹੜੀ ਕਿ ਉਹਨੂੰ ਇੱਥੇ ਕੁ ਤੱਕ ਹੀ ਸੀਮਤ ਕਰਕੇ ਬੈਠੀ ਰਹੀ, ਪੂਰੇ ਪੰਜਾਬ 'ਚ ਵੀ ਨਹੀਂ ਬੁਲਾ ਸਕੀ। ਕਹਿਣ ਦਾ ਮਤਲਬ ਉੱਥੇ ਤੱਕ ਕੰਪਨੀ, ਜੇ ਕਿਤੇ ਐਚ ਐਮ ਬੀ ਵਰਗੀ ਕੰਪਨੀ ਮਿਲ ਜਾਂਦੀ ਨਛੱਤਰ ਸੱਤੇ ਨੂੰ, ਤਾਂ ਨਛੱਤਰ ਛੱਤਾ ਬਹੁਤ ਉੱਪਰ ਜਾਣਾ ਸੀ। ਅੱਜ ਮੈਂ ਤੁਹਾਨੂੰ ਅੰਦਰਲੀਆਂ ਗੱਲਾਂ ਦੱਸ ਰਿਹਾ। ਅੱਜ ਉਹਦੀ ਧੀ ਰੁਲਦੀ ਫਿਰਦੀ ਆ, ਉਹ ਉਹ ਕਰ ਦਿਹਾੜੀਆਂ ਕਰਦੀ ਫਿਰਦੀ ਆ। ਕਹਿਣ ਦਾ ਮਤਲਬ ਨਛੱਤਰ ਸੱਤੇ ਨੇ ਅੰਤ ਦੇ ਵਿੱਚ ਆਪਣੇ ਆਪ ਦੀ ਜਾਨ ਕਿਵੇਂ ਗਵਾਈ। ਇੱਕ ਤੇ ਇੱਕ ਉਹਨੂੰ ਪੈਗ ਦਾ ਸ਼ੌਕੀਨ ਬਹੁਤ ਹੋਣ ਕਾਰਨ ਇੱਥੋਂ ਵੀ ਉਹ ਪਿੱਛੇ ਗਿਆ। ਬਹੁਤ ਸਾਰੇ ਸਿੰਗਰਾਂ ਨੂੰ ਨਸ਼ੇ 'ਚ ਪਏ ਆ ਜਿਹੜੇ ਉਹ ਬਰਬਾਦ ਹੋਏ ਆ, ਉਹਨਾਂ ਨੇ ਆਪਣੇ ਕੈਰੀਅਰ ਤਬਾਹ ਕੀਤੇ ਆ। ਥੋੜਾ ਜਿਹਾ ਨਸ਼ੇ ਤੋਂ ਬਚ ਲੈਣ ਸਿੰਗਰ ਤੇ ਵਧੀਆ ਗੱਲ ਆ, ਤੇ ਗਾਹਾਂ ਦੇ ਸਿੰਗਰਾਂ ਨੂੰ ਇਹ ਸਿੱਖਣਾ ਵੀ ਚਾਹੀਦਾ। ਪਰ ਨਛੱਤਰ ਸੱਤੇ ਦੇ ਫੇਲ ਹੋਣ ਦੇ ਦੋ ਕਾਰਨ ਵੱਡੇ ਸੀ, ਇੱਕ ਕੰਪਨੀ, ਇੱਕ ਸੰਗੀਤਕਾਰ, ਤੀਜਾ ਉਹਦੀ ਆਪਣੀ ਜਿਹੜੀ ਆ ਖਾਣ ਪੀਣ ਵਾਲੀ ਆਦਤ ਸੀ, ਇਹ ਉਹਨੂੰ ਲੈ ਬੈਠੀ। ਤੇ ਅੱਜ ਅਸੀਂ ਇਹ ਦੁਆ ਕਰਦੇ ਹਾਂ ਕਿ ਉਹਦੀ ਧੀ ਦੀ ਬਾਹ ਕੋਈ ਨਾ ਕੋਈ ਫੜੇ, ਤਾਂ ਜੋ ਅੱਗੇ ਵੱਧ ਕੇ ਉਹਦਾ ਪਰਿਵਾਰ ਦਾ ਜਾਣੀ ਕਿ ਇੱਕ ਨਾਮ ਵੀ ਰਹਿ ਜਾਵੇ ਤੇ ਚਲੋ ਵਧੀਆ ਪਾਲਣ ਪੋਸ਼ਣ ਹੋ ਸਕੇ। ਜੇ ਤੁਸੀਂ ਚਾਹੁੰਦੇ ਹੋ ਨਛੱਤਰ ਸੱਤੇ ਦੀ ਧੀ ਅੱਗੇ ਵਧੇ ਤਾਂ ਉਹਦੀ ਜ਼ਰੂਰ ਮਦਦ ਕਰੋ। ਸੋ ਧੰਨਵਾਦ।